ਸੋ ਇਹ ਨੇ ਦਾ ਕੇਕ ਆਰਟ ਦੇ ਉਹ ਜਾਦੂਗਰ ਜਿਹੜੇ ਹੱਥਾਂ ਦੇ ਨਾਲ ਲੋਕਾਂ ਦਾ ਦਿਲ ਖਿੱਚਦੇ ਨੇ, ਆਪ ਹੱਥੀਂ ਕੇਕ ਤਿਆਰ ਕਰਦੇ ਨੇ ਤੇ ਆਰਡਰ ਵਾਸਤੇ ਵੀ ਲੰਮੇ ਸਮੇਂ ਦੀ ਉਡੀਕ ਕਰਨੀ ਪੈਂਦੀ ਆ। ਪਟਿਆਲੇ ਸ਼ਹਿਰ ਦੇ ਇਹਦਾ ਕੇਕ ਆਰਟ ਦੀ ਕਹਾਣੀ ਆ, ਜਿਨ੍ਹਾਂ ਨੇ ਘਰ ਤੋਂ ਕੰਮ ਸ਼ੁਰੂ ਕੀਤਾ ਤੇ ਆਸ ਕਰਦੇ ਨੇ ਕਿ ਵੱਡੇ ਸਟੋਰਾਂ ਤੱਕ ਪਹੁੰਚਣਗੇ। ਲੋਕ ਐਂ ਨਹੀਂ ਕਹਿੰਦੇ ਵੀ ਬਹੁਤ ਮਹਿੰਗਾ, ਆਮ ਮਾਰਕੀਟ ਨਾਲੋਂ ਬਹੁਤ ਮਹਿੰਗਾ?
ਕਹਿੰਦੇ ਆ, ਕਾਫੀ ਕੰਪੇਅਰ ਕਰਦੇ ਆ।
ਹੂੰ ਕੇਕ ਨਾਲ ਇੱਕ ਬੱਚੇ ਦੀ ਵੀ ਜਾਨ ਗਈ ਹੈ। ਕੀ ਲੱਗਦਾ ਵੀ ਇਹਨਾਂ ਚੀਜ਼ਾਂ ਦਾ ਜਾਂ ਜਾਂ ਅੱਗੇ ਜਦੋਂ ਕੰਮ ਸ਼ੁਰੂ ਕਰਨਾ ਤੇ ਇਹਨਾਂ ਤੇ ਕਿਵੇਂ ਵਰਕ ਕਰਨਾ?
ਇੱਦਾਂ ਕਿਹਾ ਜਾਂਦਾ ਵੀ ਜਦੋਂ ਕੋਈ ਕੰਮ ਸ਼ੁਰੂ ਕਰਦਾ ਉਦੋਂ ਕੁਆਲਿਟੀ 'ਤੇ ਬਹੁਤ ਧਿਆਨ ਰੱਖਿਆ ਜਾਂਦਾ, ਫਿਰ ਜਦੋਂ ਕੰਮ ਚੱਲ ਜਾਂਦਾ, ਬਹੁਤ ਕੰਮ ਹੋ ਜਾਂਦਾ, ਫਿਰ ਬੰਦੇ ਨੂੰ ਐਂ ਹੁੰਦਾ ਵੀ ਬਸ ਹੁਣ ਛੇਤੀ ਛੇਤੀ ਨਿਬੇੜੋ, ਕੰਮ ਖਤਮ ਕਰੋ।
ਹੂੰ ਹੂੰ
ਇਹਨੂੰ ਕਾਫੀ ਟਾਈਮ ਹੋ ਗਿਆ ਪਈ ਨੂੰ, ਟਾਈਮ ਟੂ ਟਾਈਮ ਉਹਦੀ ਐਕਸਪਾਇਰੀ ਡੇਟ ਚੈੱਕ ਕੀਤੀ ਜਾਂਦੀ ਹੈ ਵੀ ਜੇ ਕੋਈ ਚੀਜ਼ ਖਰਾਬ ਹੋ ਰਹੀ ਹੈ।
ਹੂੰ
ਇੱਦਾਂ ਨਹੀਂ ਹੈ ਵੀ ਜੇ ਉਹ ਭਾਵੇਂ ਅੱਧੀ ਤੋਂ ਜ਼ਿਆਦਾ ਵੀ ਪਈ ਹੋਵੇ, ਬਟ ਉਹਨੂੰ ਅਸੀਂ ਡਿਸਕਾਰਡ ਕਰਾਂਗੇ, ਉਹਨੂੰ ਸਿੱਟਾਂਗੇ, ਉਹਨੂੰ ਯੂਜ਼ ਨਹੀਂ ਕਰਾਂਗੇ।
ਹੂੰ ਕੰਪੀਟੀਸ਼ਨਾਂ 'ਚ ਵੀ, ਮੁਕਾਬਲਿਆਂ 'ਚ ਵੀ ਹਿੱਸਾ ਲਿਆ?
ਹਾਂਜੀ, ਲਾਸਟ ਮੰਥ।
ਹੂੰ ਵਧੀਆ ਰਿਸਪੌਂਸ ਮਿਲਿਆ ਉਹਦੇ 'ਚ?
ਹਾਂਜੀ, ਜਿਹੜੇ ਐਵਰੇਜ
ਲੋਕ ਐਂ ਨਹੀਂ ਕਹਿੰਦੇ ਵੀ ਬਹੁਤ ਮਹਿੰਗਾ, ਆਮ ਮਾਰਕੀਟ ਨਾਲੋਂ ਬਹੁਤ ਮਹਿੰਗਾ?
ਕਹਿੰਦੇ ਆ, ਕਾਫੀ ਕੰਪੇਅਰ ਕਰਦੇ ਆ, ਪਰ ਜਿਨ੍ਹਾਂ ਨੂੰ ਪਤਾ, ਜਿਨ੍ਹਾਂ ਨੇ ਟੇਸਟ ਕੀਤਾ, ਉਹ ਤਾਂ ਚਲੋ ਖੈਰ ਉਹਨਾਂ ਨੂੰ ਪਤਾ ਹੀ ਹੈ, ਉਹ ਨਹੀਂ ਕਹਿੰਦੇ।
ਹੂੰ
ਜਿਹੜੇ ਫਸਟ ਟਾਈਮ ਕਸਟਮਰਸ ਹੁੰਦੇ ਉਹਨਾਂ ਨੂੰ ਦੱਸਣਾ ਪੈਂਦਾ ਇੱਕ ਵਾਰ, ਫਿਰ ਮੈਂ ਉਹਨਾਂ ਨੂੰ ਐਕਸਪਲੇਨ ਕਰਦੀ ਹਾਂ ਕਿ ਪ੍ਰਾਈਸਿਸ 'ਚ ਕਿਉਂ ਫਰਕ ਹੈ, ਤੁਸੀਂ ਇੱਕ ਵਾਰ ਟਰਾਈ ਕਰੋ, ਅਤੇ ਔਡਰ ਆ ਜਾਂਦਾ, ਫਿਰ ਉਹ ਰਿਪੀਟ ਕਸਟਮਰਸ ਬਣ ਜਾਂਦੇ ਆ।
ਹੂੰ ਪਹਿਲਾਂ ਮਾਤਾ ਹੋਣਾ ਨੇ ਜਦੋਂ ਤੁਸੀਂ ਕਹਿੰਦੇ ਵੀ ਨਿੱਕੇ ਹੁੰਦੇ ਤੁਹਾਡੇ ਮੰਮਾ ਨਾਲ ਤਿਆਰ ਕਰਵਾਉਂਦੇ ਸੀ, ਉਹ ਤਿਆਰ ਕਰਦੇ ਸੀ, ਉੱਥੋਂ ਤੁਹਾਨੂੰ ਲੱਗਿਆ ਵੀ ਨਹੀਂ ਸੋਹਣਾ, ਆਪ ਨੂੰ ਵੀ ਚੰਗਾ ਲੱਗਦਾ ਨਾ।
ਹਾਂਜੀ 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 ਹਾਂਜੀ।
ਫਿਰ ਉਹ ਤੋਂ ਬਾਅਦ ਜਦੋਂ ਪੇਕੇ ਪਰਿਵਾਰ ਤੋਂ ਸਹੁਰਾ ਪਰਿਵਾਰ 'ਚ ਗਏ ਤੇ ਆਰਟ 'ਚ ਕੋਈ ਐਂ ਤਾਂ ਨਹੀਂ ਲੱਗਿਆ ਵੀ ਨਹੀਂ, ਜਿਵੇਂ ਕਹਿੰਦੇ ਨੇ ਵੀ ਨਹੀਂ ਮੈਨੂੰ ਰੋਕਣ ਲੱਗ ਗਏ, ਇਹੋ ਜਿਹਾ ਕੁਛ ਨਹੀਂ?
ਨਹੀਂ, ਮੈਨੂੰ ਨਹੀਂ, ਮੈਨੂੰ ਮੇਰੇ ਜਿਹੜੇ ਇਨ-ਲਾਜ਼ ਹੈ ਉਹ ਲੋਕਲ ਨਹੀਂ ਹੈਗੇ ਪਟਿਆਲੇ ਦੇ, ਉਹ ਥੋੜ੍ਹਾ ਸਮਾਣੇ ਤੋਂ ਅੱਗੇ ਹੈ।
ਹੂੰ ਤੇ ਵਧੀਆ ਸਪੋਰਟ ਕਰਦੇ ਨੇ?
ਹਾਂਜੀ, ਮਤਲਬ ਉਹਨਾਂ ਨੇ ਕਦੇ ਇੱਦਾਂ ਨਹੀਂ ਕਿਹਾ ਕਿ ਹੁਣ ਤੂੰ ਇੱਥੇ ਆ ਗਈ ਵੀ ਹੁਣ ਇੱਥੇ, ਕਿਉਂਕਿ ਪਿੰਡਾਂ 'ਚ ਇਹ ਕੰਮ ਨਹੀਂ ਚੱਲ ਸਕਦਾ।
ਹੂੰ
ਇਸ ਕਰਕੇ ਅਸੀਂ ਵਿਆਹ ਤੋਂ ਪਹਿਲਾਂ ਹੀ ਮਤਲਬ ਇਹ ਡਿਸਾਈਡ ਕੀਤਾ ਸੀ ਕਿ ਅਸੀਂ ਪਟਿਆਲੇ ਸ਼ਿਫਟ ਹੋ ਜਾਂਗੇ, ਅਤੇ ਇਹ ਚੀਜ਼ 'ਚ ਕਦੇ ਵੀ ਮੈਨੂੰ ਰੋਕਿਆ ਨਹੀਂ ਗਿਆ ਕਿ ਨਹੀਂ ਪਟਿਆਲੇ ਕਿਉਂ ਸ਼ਿਫਟ ਹੋਣਾ, ਤੁਸੀਂ ਇੱਥੇ ਰਹੋਗੇ, ਕਦੇ ਵੀ ਕੁਛ ਨਹੀਂ।
ਬਿਲਕੁਲ ਜੀ। ਹੂੰ ਤੇ ਅਵਾਰਡ ਵੀ ਮਿਲਣ ਲੱਗ ਗਏ। ਕਦੋਂ ਕੰਮ ਸ਼ੁਰੂ ਕੀਤਾ, ਕਦੋਂ ਆਰਡਰ ਫੜ ਲਏ ਤੇ ਚੰਗੀਆਂ ਥਾਵਾਂ ਤੋਂ ਅਵਾਰਡ ਮਿਲਣ ਲੱਗ ਗਏ, ਕਿਵੇਂ ਖੁਸ਼ੀ ਮਿਲਦੀ ਪੂਰੀ?
ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ, ਇੱਕ ਮੋਟੀਵੇਸ਼ਨ ਮਿਲਦੀ ਹੈ ਕਿ ਹਾਂ ਵਧੀਆ ਕੰਮ ਕਰ ਰਹੇ ਹਾਂ, ਅਤੇ ਅਵਾਰਡ ਮਿਲਿਆ, ਬਹੁਤ ਖੁਸ਼ੀ ਹੋਈ ਸੀ।
ਹੂੰ
ਅਤੇ ਹੁਣ ਮਤਲਬ ਇੱਦਾਂ ਹੈ ਕਿ ਹੋਰ ਵੀ ਹੋਰ ਵੱਡੇ ਅਵਾਰਡਸ ਲਵਾਂ ਚੰਗਾ ਕੰਮ ਕਰਕੇ।
ਹੂੰ ਪਰ ਐਂ ਹੁੰਦਾ ਪ੍ਰੋਬਲਮ ਜਦੋਂ ਜਦੋਂ ਆਪਾਂ ਕੰਮ ਸ਼ੁਰੂ ਕਰਦੇ ਹਾਂ ਉਦੋਂ ਉਦੋਂ ਐਂ ਹੁੰਦਾ ਵੀ ਨਹੀਂ ਯਾਰ ਵੀ ਕੁਆਲਿਟੀ ਦੇਣੀ ਆ ਲੋਕਾਂ ਲੋਕਾਂ ਦੇ ਹੱਥਾਂ 'ਚ ਜਿਹੜੀ ਚੀਜ਼ ਆ ਰਹੀ ਆ, ਸਾਫ਼ ਸਫਾਈ ਦਾ ਧਿਆਨ ਰੱਖਣਾ, ਪ੍ਰੋਡਕਟ ਦਾ ਧਿਆਨ ਰੱਖਣਾ। ਪਰ ਪਟਿਆਲੇ 'ਚ ਪਿਛਲੇ ਦਿਨੀ ਜਿਹੜੀਆਂ ਅਫਵਾਹਾਂ ਉੱਡੀਆਂ ਸੀਗੀਆਂ ਕਿ ਕੇਕ ਨਾਲ ਇੱਕ ਬੱਚੇ ਦੀ ਵੀ ਜਾਨ ਗਈ ਆ, ਕੀ ਲੱਗਦਾ ਵੀ ਇਹਨਾਂ ਚੀਜ਼ਾਂ ਦਾ ਜਾਂ ਜਾਂ ਅੱਗੇ ਜਦੋਂ ਕੰਮ ਸ਼ੁਰੂ ਕਰਨਾ ਤੇ ਇਹਨਾਂ ਤੇ ਕਿਵੇਂ ਵਰਕ ਕਰਨਾ ਫਿਰ?
ਹਾਂਜੀ, ਸਾਫ਼ ਸਫਾਈ ਬਹੁਤ ਜ਼ਰੂਰੀ ਹੈ।
ਹੂੰ
ਜਿਹੜਾ ਕੇਸ ਹੋਇਆ ਸੀ ਬਹੁਤ ਮਾੜੀ ਗੱਲ ਸੀ, ਪਰ ਇੱਦਾਂ ਕਿਹਾ ਜਾਂਦਾ ਵੀ ਜਦੋਂ ਕੋਈ ਕੰਮ ਸ਼ੁਰੂ ਕਰਦਾ ਉਦੋਂ ਕੁਆਲਿਟੀ 'ਤੇ ਬਹੁਤ ਧਿਆਨ ਰੱਖਿਆ ਜਾਂਦਾ, ਫਿਰ ਜਦੋਂ ਕੰਮ ਚੱਲ ਜਾਂਦਾ, ਬਹੁਤ ਕੰਮ ਹੋ ਜਾਂਦਾ, ਫਿਰ ਬੰਦੇ ਨੂੰ ਐਂ ਹੁੰਦਾ ਵੀ ਬਸ ਹੁਣ ਛੇਤੀ ਛੇਤੀ ਨਿਬੇੜੋ, ਕੰਮ ਖਤਮ ਕਰੋ।
ਹੂੰ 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 ਹੂੰ
ਇੱਦਾਂ ਦਾ ਅਸੀਂ ਇਹ ਚੀਜ਼ ਦਾ ਬਹੁਤ ਧਿਆਨ ਰੱਖਿਆ ਹੋਇਆ, ਕਿਉਂਕਿ ਸਾਡਾ ਕੋਈ ਸਟੋਰ ਨਹੀਂ ਹੈ ਹਾਲੇ ਫਿਲਹਾਲ, ਬਟ ਜਦੋਂ ਫਿਲਹਾਲ ਅਸੀਂ ਘਰੋਂ ਕੰਮ ਕਰ ਰਹੇ ਹਾਂ ਅਤੇ ਜਿਹੜੀ ਕਿਚਨ 'ਚ ਅਸੀਂ ਕੇਕਸ ਰੈਡੀ ਕਰ ਰਹੇ ਹਾਂ, ਉਹੀ ਕਿਚਨ 'ਚ ਅਸੀਂ ਆਪਣਾ ਵੀ ਖਾਣਾ ਬਣਾਉਣਾ ਹੁੰਦਾ, ਤਾਂ ਉੱਥੇ ਸਾਫ਼ ਸਫਾਈ ਦਾ ਖਾਸ ਕਰਕੇ ਧਿਆਨ ਰੱਖਿਆ ਜਾਂਦਾ, ਕਿਉਂਕਿ ਅਸੀਂ ਵੀ ਜੋ ਖਾਣਾ ਉੱਥੇ ਹੀ ਰੈਡੀ ਕਰਨਾ ਅਤੇ ਜਿਹੜੇ ਕੇਕਸ ਰੈਡੀ ਕਰ ਰਹੇ ਹਾਂ ਉੱਥੇ ਹੀ ਰੈਡੀ ਕਰਦੇ ਹਾਂ, ਤਾਂ ਸਾਫ਼ ਸਫਾਈ ਵੱਲੋਂ ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ।
ਹੂੰ ਹੂੰ
ਬਾਕੀ ਜਿਹੜੇ ਪ੍ਰੋਡਕਟਸ ਯੂਜ਼ ਕਰਦੇ ਹਾਂ, ਕੁਆਲਿਟੀ ਦਾ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕੀ ਹਾਂ, ਉਹ ਵੀ ਕਾਫੀ ਸੁਪੀਰੀਅਰ ਹੁੰਦੀ ਹੈ, ਬਹੁਤ ਹਾਈ ਕੁਆਲਿਟੀ।
ਹੂੰ
ਮਤਲਬ ਇੱਦਾਂ ਕੁਛ ਨਹੀਂ ਹੈ, ਜੇ ਕੋਈ ਚੀਜ਼ ਪਤਾ ਹੈ ਵੀ ਹਾਂ ਇਹਨੂੰ ਕਾਫੀ ਟਾਈਮ ਹੋ ਗਿਆ ਪਈ ਨੂੰ, ਟਾਈਮ ਟੂ ਟਾਈਮ ਉਹਦੀ ਐਕਸਪਾਇਰੀ ਡੇਟ ਚੈੱਕ ਕੀਤੀ ਜਾਂਦੀ ਹੈ ਵੀ ਜੇ ਕੋਈ ਚੀਜ਼ ਖਰਾਬ ਹੋ ਰਹੀ ਹੈ, ਇੱਦਾਂ ਨਹੀਂ ਹੈ ਵੀ ਜੇ ਉਹ ਭਾਵੇਂ ਅੱਧੀ ਤੋਂ ਜ਼ਿਆਦਾ ਵੀ ਪਈ ਹੋਵੇ, ਬਟ ਉਹਨੂੰ ਅਸੀਂ ਡਿਸਕਾਰਡ ਕਰਾਂਗੇ, ਉਹਨੂੰ ਸਿੱਟਾਂਗੇ, ਉਹਨੂੰ ਯੂਜ਼ ਨਹੀਂ ਕਰਾਂਗੇ।
ਹੂੰ ਹੂੰ ਕੰਪੀਟੀਸ਼ਨਾਂ 'ਚ ਵੀ, ਮੁਕਾਬਲਿਆਂ 'ਚ ਵੀ ਹਿੱਸਾ ਲਿਆ?
ਹਾਂਜੀ, ਲਾਸਟ ਮੰਥ।
ਹੂੰ ਵਧੀਆ ਰਿਸਪੌਂਸ ਮਿਲਿਆ ਉਹਦੇ 'ਚ?
ਹਾਂਜੀ।